ਮੈਮ, ਉਹ ਮੈਕਸ ਹਸਪੀਟਲ ਗਏ ਹੈ।
ਅੱਛਾ।
ਅੱਜ ਡਾਕਟਰ ਸਾਹਿਬ ਨੂੰ ਬੁਲਾ ਰੱਖਿਆ ਸੀਗਾ।
ਠੀਕ ਹੈ।
ਕਿਉਂਕਿ ਉਹਨਾਂ ਨੇ ਉਹ ਬਿਆਨ ਵੀ ਲੈਣੇ ਨੇ ਨਾ ਕਿ ਕਿਡਨੀ ਕੌਣ ਦੇ ਰਿਹਾ ਹੈ ਜਾਂ ਕਿਸ ਤਰ੍ਹਾਂ ਉਹ ਆਪਦਾ ਬਿਆਨ ਹਲਫੀ ਕਰਵਾਉਣੇ ਨੇ ਉਹਨਾਂ ਨੇ।
ਠੀਕ ਹੈ।
ਠੀਕ ਹੈ ਜੀ, ਉਹ ਉੱਥੇ ਉਹਨਾਂ ਨੂੰ ਬੁਲਾ ਰੱਖਿਆ ਸੀ।
ਨਾਲ ਕੌਣ ਗਿਆ ਉਹਨਾਂ ਦੇ?
ਨਾਲ ਉਹਨਾਂ ਦੇ ਇੱਕ ਅਜੀਤ ਸਰ ਹੈਗੇ ਆ, ਉਹਨਾਂ ਨੇ ਭੇਜਿਆ।
ਅੱਛਾ।
ਹਾਂਜੀ। ਕੱਲ੍ਹ ਰਾਤੀ ਗਏ ਸੀ, ਸਾਢੇ ਬਾਰਾਂ ਵਜੇ ਦੀ ਮੀਟਿੰਗ ਹੋਈ ਡਾਕਟਰ ਸਾਹਿਬ ਨਾਲ ਤੇ ਉਹਨਾਂ ਨੇ ਫਿਰ ਮੰਗਲਵਾਰ ਬੁਲਾਇਆ। ਕਹਿੰਦਾ ਜਿਹਨੇ ਕਿਡਨੀ ਦੇਣੀ ਹੈ ਤੇ ਇੱਕ ਮਾਮਾ ਜੀ, ਇੱਕ ਚਾਚਾ ਜੀ ਲੈ ਕੇ ਆਓ, ਇਹਨਾਂ ਦੇ ਬਿਆਨ ਹਲਫੀ ਹੋਣੇ ਨੇ।
ਉਹ ਦੋਨੋਂ ਕਿਡਨੀਆਂ ਤੁਹਾਡੀਆਂ, ਦੋਨੋਂ ਕਿਡਨੀ ਦੀ ਦਿੱਕਤ ਹੈ?
ਸੰਜੀਵ ਕੁਮਾਰ ਨਾਮ ਹੈ ਤੁਹਾਡਾ?
ਕੌਣ ਦੇ ਰਿਹਾ ਕਿਡਨੀ, ਦੇ ਕੌਣ ਰਿਹਾ ਤੁਹਾਨੂੰ?
ਬ੍ਰਦਰ ਦੇ ਹਾਂਜੀ।
ਬ੍ਰਦਰ ਛੋਟਾ? ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਨੂੰ ਪਤਾ ਲੱਗ ਗਿਆ ਸੀ ਤੇ ਅਸੀਂ ਨਾ ਅਹ, ਤੁਹਾਡੇ ਹਸਬੰਡ ਨਾਲ ਮਿਲ ਲਿਆ ਔਰ ਜੋ ਤੁਹਾਨੂੰ ਪ੍ਰੋਮਿਸ ਕੀਤਾ ਸੀ ਤੇ ਉਹ ਅਸੀਂ ਉਹਨਾਂ ਨੂੰ ਅਹ, ਮਤਲਬ ਪੇਮੈਂਟ ਦੇ ਕੇ ਜਾ ਰਹੇ ਹਾਂ। ਠੀਕ ਹੈ, ਹਾਂਜੀ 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 ਸੰਜੀਵ ਜੀ ਨੂੰ ਪਕੜਾ ਦਿੱਤੀ ਹੈ। ਆ ਗੱਲ ਕਰ ਲਓ ਸੰਜੀਵ ਜੀ ਨਾਲ। ਹਲੋ ਲੋ, ਕਰੋ ਜੀ ਗੱਲ।
ਹਾਂਜੀ, हाँ मैं मैडम पूजा लूथरा जी आए हैं और बंटी सचदेवा जी। Thank you ma'am. ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕਮਾਲ ਹੋ ਗਈ, ਕੋਈ ਗੱਲ ਨਹੀਂ। ਹਾਂਜੀ, ਨਮਸਕਾਰ ਜੀ। Doctor B D Sachdeva memorial welfare society ਔਰ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਅ, ਸਾਂਝੇ ਪ੍ਰਯਤਨਾਂ ਨਾਲ ਲਗਾਤਾਰ ਜਿਹੜਾ ਇਹ ਅ, ਸਮਾਜ ਭਲਾਈ ਦੇ ਕੰਮ ਕਰਦੀ ਆ ਰਹੀ ਹੈ। ਤਾਂ ਸਾਡੇ ਕੋਲੋਂ ਪਰਸੋਂ ਹੀ ਅ, ਇੱਕ ਭੈਣ ਜੀ ਆਏ ਸੀ, ਜਿਨ੍ਹਾਂ ਨੇ ਸਾਨੂੰ ਆ ਕੇ ਦੱਸਿਆ ਕਿ ਉਹਨਾਂ ਦੇ ਜਿਹੜੇ ਹਸਬੈਂਡ ਨੇ, ਉਹਨਾਂ ਦੇ ਦੋਨੋਂ ਕਿਡਨੀਆਂ ਖਰਾਬ ਨੇ ਔਰ ਉਹਨਾਂ ਨੂੰ ਅ, ਜਿਹੜਾ ਇਹ ਸੀਐਮ ਮਾਨ ਜੀ ਵੱਲੋਂ ਪੰਜ ਲੱਖ ਦੀ ਜਿਹੜੀ ਇਹ ਹੈਲਪ ਵੀ ਜਿਹੜੀ ਮਿਲੀ ਹੈ ਤੇ ਪਰ ਪੰਜ ਲੱਖ ਦੀ ਹੈਲਪ ਜਿਹੜੀ ਉਹ ਸਿਰਫ ਉਹਨਾਂ ਦੇ ਇਲਾਜ ਵਾਸਤੇ ਹੀ ਹੋਏਗੀ, ਜੋ ਉੱਥੇ ਪੇ ਕਰ ਸਕਦੇ ਨੇ। ਪਰਿਵਾਰ ਦਾ ਗੁਜ਼ਾਰਾ ਕਰਨਾ ਅ, ਜਿਹੜਾ ਇਹ ਹੋਰ ਵੀ ਦਵਾਈਆਂ ਦਾ ਖਰਚ, ਉੱਪਰ ਨੀਚੇ ਕਾਫੀ ਖਰਚ ਹੋ ਜਾਂਦੇ ਨੇ, ਅ, ਜਿਹਦੇ ਬਾਬਤ ਉਹ ਸਾਡੇ ਕੋਲ ਆਏ ਸੀ ਔਰ ਸੁਸਾਇਟੀ ਦੇ ਅਹੁਦੇਦਾਰ ਹੋਣ ਦੇ ਨਾਤੇ ਔਰ ਲਗਾਤਾਰ ਜਿਹੜਾ ਸਾਡੇ ਵੱਲੋਂ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ, ਤਾਂ ਅਸੀਂ ਉਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਸਾਡੀ ਸੁਸਾਇਟੀ ਵੱਲੋਂ ਜਿਹੜੀ ਉਹਨਾਂ ਦੀ ਅ, ਮਾਲੀ ਸਹਾਇਤਾ ਵੀ ਜ਼ਰੂਰ ਕੀਤੀ ਜਾਏਗੀ। ਔਰ ਅੱਜ ਅ, ਉਹਨਾਂ ਦੇ ਪਰਿਵਾਰ ਦੇ ਵਿੱਚ ਪਹੁੰਚੇ ਹਾਂ ਤੇ ਉਹਨਾਂ ਦੇ ਜਿਹੜੇ ਹਸਬੈਂਡ ਸੰਜੀਵ ਜੀ ਨਾਲ ਮਿਲੇ ਆ, ਜਿਨ੍ਹਾਂ ਦੀਆਂ ਦੋਨੋਂ ਕਿਡਨੀਆਂ ਖਰਾਬ ਨੇ। ਔਰ ਮੈਂ ਦੱਸ ਦਵਾਂ ਕਿ ਇਹਨਾਂ ਦੀ ਜਿਹੜੀ ਵਾਈਫ ਹੈ, ਜੋ ਸਾਨੂੰ ਆ ਕੇ ਮਿਲੇ ਸੀ, ਉਹ ਅੱਜ ਮੈਕਸ ਹਸਪੀਟਲ ਬਠਿੰਡਾ ਗਏ ਹੋਏ ਨੇ।
ਬਠਿੰਡਾ
ਚੰਡੀਗੜ੍ਹ ਗਏ ਹੋਏ ਨੇ, ਜਿੱਥੇ ਅ, ਉਹਨਾਂ ਨੇ ਅ, ਕਿ- ਜਿਹੜੀ ਕਿਡਨੀ ਟ੍ਰਾਂਸਪਲਾਂਟ ਹੋਣੀ ਹੈ, ਇਹਨਾਂ ਦੇ ਜਿਹੜਾ ਛੋਟੇ ਬ੍ਰਦਰ ਵੱਲੋਂ ਦਿੱਤੀ ਜਾਏਗੀ, ਤਾਂ ਉਹਦੇ ਬਾਬਤ ਜਿਹੜੀ ਇਹ ਮੀਟਿੰਗ ਅਟੈਂਡ ਕਰਨ ਗਏ ਨੇ। ਔਰ ਸਾਡੀ ਸੁਸਾਇਟੀ ਵੱਲੋਂ, ਸਾਰੀ ਟੀਮ ਵੱਲੋਂ ਜਿਹੜਾ ਹੈ ਇਹਨਾਂ ਦੀ ਜਿਹੜੀ ਸਹਾਇਤਾ ਕਰਨ ਦਾ ਜਿਹੜਾ ਪ੍ਰੋਮਿਸ ਕੀਤਾ ਗਿਆ ਸੀ, ਉਹਨੂੰ ਅੱਜ ਪੂਰਾ ਕਰਨ ਵਾਸਤੇ ਇਹਨਾਂ ਦੇ ਪਰਿਵਾਰ ਦੇ ਨਾਲ ਆਏ ਹਾਂ ਔਰ ਇਹਨਾਂ ਨੂੰ ਜਿਹੜੀ ਹੈ ਉਹ ਹੈਲਪ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤੇ ਇਹੀ ਕਵਾਂਗੀ ਕਿ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਜੋ ਇਹਨਾਂ ਦੀ ਕਿਡਨੀ ਜਿਹੜੀ ਟ੍ਰਾਂਸਪਲਾਂਟ ਹੋਣੀ ਹੈ ਉਹ ਸਕਸੈਸਫੁਲ ਹੋਵੇ ਔਰ ਇਹ ਜਿਹੜਾ ਹੈ ਅ, ਆਉਣ ਵਾਲੇ ਟਾਈਮ ਦੇ ਵਿੱਚ ਸਵਸਥ ਰਹਿਣ, ਤੰਦਰੁਸਤ ਰਹਿਣ।
ਇੱਕ ਆਦੇ ਵੱਲੋਂ ਬਾਕੀ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ। ਕਿਸ ਤਰੀਕੇ ਵਿਚਾਰ ਆਇਆ ਵੀ ਇਸ ਤਰੀਕੇ ਜਨਮ ਦਿਨ ਮਨਾਇਆ ਜਾਵੇ, ਰਿਕਸ਼ਾ ਪੁਲਰ ਨੂੰ ਵਾਟਰ ਵੰਡ ਕੇ?
ਇਹ ਸਭ ਪੂਜਾ ਲੂਥਰਾ ਜੀ ਦਾ ਹੀ ਕੀਤਾ ਹੋਇਆ ਹੈ। ਜੋ ਇਹਨਾਂ ਨੇ ਕਿਹਾ, ਉਵੇਂ ਉਹਨਾਂ ਦੇ ਨਾਲ ਚੱਲ ਕੇ ਅਸੀਂ ਇੱਥੇ ਆਏ ਹਾਂ।
ਜੀ, ਪ੍ਰੋਜੈਕਟ ਇਹਨਾਂ ਨੇ ਸੁਝਾਇਆ, ਇੰਪਲੀਮੈਂਟ ਤੁਸੀਂ ਕੀਤਾ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਅੱਛਾ।
ਸਕੂਨ ਮਿਲ ਰਿਹਾ ਹੈ? ਕੀ ਸੰਦੇਸ਼ ਦੇਣਾ ਚਾਹੋਗੇ ਵੀ ਇਸ ਤਰੀਕੇ ਦੀ ਮਦਦ ਕਰਕੇ ਵੀ ਜਨਮ ਦਿਨ ਮਨਾਇਆ ਜਾ ਸਕਦਾ ਹੈ?
ਹਾਂ, ਮੈਨੂੰ ਅੱਛਾ ਲੱਗ ਰਿਹਾ ਹੈ ਤੇ ਲੱਗਦਾ ਹੈ ਕਿ ਕਰਨਾ ਚਾਹੀਦਾ ਹੈ ਸਭ ਨੂੰ ਵੀ ਔਰ ਇਸ ਨਾਲ ਹੈਲਪ ਹੁੰਦੀ ਹੈ। Thank you.
Society ਨਾਲ ਜੁੜਨ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਥ੍ਰੀ ਇਅਰਸ ਹੋ ਗਏ ਹੈ।
ਥ੍ਰੀ ਇਅਰਸ ਤੋਂ। ਜਿਹੜੇ ਪ੍ਰੋਜੈਕਟ ਚੱਲ ਰਹੇ ਸੁਸਾਇਟੀ ਦੇ, ਉਹਨਾਂ ਵਿੱਚ ਕੰਮ ਕਰਕੇ ਕਿਹੋ ਜਿਹਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਹੈ ਔਰ ਇਹਨਾਂ ਦਾ ਸਾਥ ਪੂਰਾ ਮਿਲ ਰਿਹਾ ਔਰ ਬਹੁਤ ਅੱਛਾ।
ਜੀ, ਬਾਕੀ ਮਹਿਲਾਵਾਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਸੁਸਾਇਟੀ ਨਾਲ ਜੁੜਨ ਬਾਰੇ?
ਹਾਂ, ਮੈਂ ਕਹਾਂਗੀ ਕਿ ਜੁੜਨਾ ਚਾਹੀਦਾ ਹੈ ਔਰ ਸਭ ਦੀ ਹੈਲਪ ਹੁੰਦੀ ਹੈ ਔਰ ਅੱਛਾ ਲੱਗਦਾ ਹੈ ਔਰ ਇੱਕ ਸੋਸ਼ਲ ਕੰਮ ਹੁੰਦਾ ਹੈ। ਇਸ ਨੂੰ ਆਪਾਂ ਥੋੜ੍ਹਾ ਟਾਈਮ ਨਿਕਾਲ ਸਕਦੇ ਹਾਂ ਆਪਣੇ ਘਰੋਂ।
Thank you.
ਪਹਿਲਾਂ ਤਾਂ ਸਾਡੇ ਸੁਸਾਇਟੀ ਦੇ ਮੈਂਬਰ ਸ਼ਵੇਤਾ ਸਚਦੇਵਾ ਜੀ ਤੇ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ doctor B D Sachdeva memorial welfare society ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਨਮ ਦਿਨ ਦੇ ਉਪਲਕਸ਼ ਵਿੱਚ ਤੇ ਮੈਂ ਇਹਨਾਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਇਹ ਐਵੇਂ ਖੁਸ਼ ਰਹਿਣ, ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਤੇ ਅੱਜ ਸੁਸਾਇਟੀ ਵੱਲੋਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੁਸਾਇਟੀ ਵੱਲੋਂ ਜਦੋਂ ਵੀ ਕਿਸੇ ਦਾ ਬਰਥਡੇ ਆਉਂਦਾ ਹੈ, ਕੋਈ ਹਰੇਕ ਕਿਸੇ ਦੀ ਹੈਲਪ ਕਰਕੇ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਹੈ। ਅੱਜ ਇਹਨਾਂ ਦੇ ਬਰਥਡੇ ਦੇ ਉਪਲਕਸ਼ ਵਿੱਚ ਵਾਟਰ ਬੋਟਲ ਵੰਡੀਆਂ ਗਈਆਂ ਨੇ ਰਿਕਸ਼ਾ ਸੰਚਾਲਕ ਨੂੰ ਤੇ ਨਾਲ ਹੀ ਇਹਨਾਂ ਦੇ ਬਰਥਡੇ ਦੇ ਮੌਕੇ ਤੇ ਕੱਲ ਕੈਂਪ ਲਗਾਇਆ ਜਾ ਰਿਹਾ ਹੈ ਜੋ ਸੁਸਾਇਟੀ ਦੇ ਆਫਿਸ ਦੇ ਵਿੱਚ ਲੱਗਿਆ ਜਾਏਗਾ ਤੇ ਨਾਲ ਹੀ ਤਿੰਨ ਕੰਨਿਆ ਦੇ ਸਮੂਹਿਕ ਵਿਵਾਹ ਜੋ ਕਿ ਅ, ਗੁਰੂਕੁਲ ਐਜੂਕੇਸ਼ਨ ਵਾਲੇ ਸੁਸਾਇਟੀ ਵੱਲੋਂ ਲਾਡਲੀ ਸਰਕਾਰ ਮੰਦਿਰ ਵਿੱਚ ਮਨਾਏ ਜਾ ਰਹੇ ਨੇ ਤੇ ਉੱਥੇ ਉਹਨਾਂ ਦੇ ਵੱਲੋਂ ਬਿਸਤਰੇ ਦੀ ਸੇਵਾ ਤੇ ਸੂਟ ਦੀ ਸੇਵਾ ਵੀ ਅ, ਇਹਨਾਂ ਵੱਲੋਂ ਜੋ ਕਿ ਸੁਸਾਇਟੀ ਦੇ ਅਹੁਦੇਦਾਰ ਨੇ ਜੋ ਕਿ ਇਹਨਾਂ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਕੀਤੀ ਜਾਏਗੀ। ਤੇ ਮੈਂ ਇਹਨਾਂ ਦੇ ਜਨਮ ਦਿਨ ਦੀ ਇੱਕ ਵਾਰੀ ਫਿਰ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਤੇ ਐਵੇਂ ਖੁਸ਼ ਰਹਿਣ। ਤੇ ਸਾਡੇ ਜੋ ਰਿਕਸ਼ਾ ਚਾਲਕ ਨੇ, ਤੁਹਾਨੂੰ ਪਤਾ ਹੀ ਹੈ ਕਿ ਅੱਜ ਦੀ ਡੇਟ ਵਿੱਚ ਰਿਕਸ਼ਾ ਚਾਲਕ ਦਾ ਕੰਮ ਕਿੰਨਾ ਬੁਰਾ ਗਿਆ ਹੈ ਤੇ ਅੱਜ ਸਾਡੇ ਮਨ 'ਚ ਵੀ ਆਇਆ ਕਿ ਕੁਝ ਨਾ ਕੁਝ ਹੈਲਪ ਇਹਨਾਂ ਦੀ ਕੀਤੀ ਜਾ ਸਕੇ ਤੇ ਉਹ ਅੱਜ ਇਹਨਾਂ ਕੀਤੀ ਹੈ ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਇਹਨਾਂ ਦੀ ਹੈਲਪ ਕੀਤੀ ਕਰਾਂਗੇ।
ਜੀ, ਧੰਨਵਾਦ। ਤਾਂ ਦੋਸਤੋ,
ਸਭ ਤੋਂ ਪਹਿਲਾਂ ਤਾਂ ਸਭ ਨੂੰ ਨਮਸਕਾਰ ਜੀ।
ਸਾਡੇ ਨਾਲ ਅੱਜ ਸ਼ਵੇਤਾ ਸਚਦੇਵਾ ਜੀ ਮੌਜੂਦ ਨੇ, ਅ, ਜੋ ਕਿ doctor B D Sachdeva memorial welfare society ਦੇ ਤੇ ਨਾਲ ਹੀ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਅ, ਸਾਡੇ ਜਿਹੜੇ ਸੀਨੀਅਰ ਅਹੁਦੇਦਾਰ ਨੇ। ਔਰ ਹਮੇਸ਼ਾ ਤੇ ਹਰ ਪਲ ਜਦੋਂ ਵੀ ਸੁਸਾਇਟੀ ਵੱਲੋਂ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਹੈ ਔਰ ਇਹਨਾਂ ਵੱਲੋਂ ਜਿਹੜਾ ਇਹ ਅ, ਵੱਧ ਚੜ੍ਹ ਕੇ ਜਿਹੜਾ ਸਹਿਯੋਗ ਵੀ ਕੀਤਾ ਜਾਂਦਾ ਹੈ। ਬਰਥਡੇ ਤਾਂ ਇਹਨਾਂ ਦਾ ਕੱਲ੍ਹ ਹੈ, ਲੇਕਿਨ ਜੋ ਅ, ਸਾਡੀ ਸੁਸਾਇਟੀ ਵੱਲੋਂ ਜਾਂ ਇਹਨਾਂ ਵੱਲੋਂ ਤੈਅ ਹੋਇਆ ਸੀ, ਤਾਂ ਉਹ ਜਿਹੜਾ ਕਾਰਜ ਹੈ ਉਹ ਅੱਜ ਹੀ ਸਕਸੈਸਫੁਲ ਹੋ ਸਕਦਾ ਸੀ।
ਜੀ।
ਔਰ ਅੱਜ ਅ, ਅਸੀਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ। ਅ, ਜਿਹੜੇ ਰਿਕਸ਼ਾ ਚਾਲਕ ਨੇ, ਉਹਨਾਂ ਨੂੰ ਜਿਹੜਾ ਇਹ ਅ, ਇੱਕ ਤਾਂ ਬੋਟਲ, ਨਾਲ ਹੀ ਟਾਵਲ ਔਰ ਠੰਡੇ ਦੇ ਜਿਹੜੇ ਬੋਟਲਾਂ ਨੇ ਪ੍ਰੋਵਾਈਡ ਕਰਵਾਈਆਂ ਗਈਆਂ ਨੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਅ, ਬਹੁਤ ਗਰਮੀ ਪੈਂਦੀ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਲੂ ਹੈ ਬੜੀ ਜਲਦੀ ਸ਼ੁਰੂ ਹੋ ਗਈ ਹੈ। ਔਰ ਲੂ ਸ਼ੁਰੂ ਹੋਣ ਦੇ ਕਰਕੇ ਰਿਕਸ਼ਾ ਚਾਲਕ ਜਿਹੜੇ ਨੇ, ਆਮ ਤੌਰ ਤੇ ਇਹਨਾਂ ਵਾਸਤੇ ਚਲਾਉਣਾ ਬਹੁਤ ਔਖਾ ਹੋ ਜਾਂਦਾ ਹੈ। ਔਰ ਪ੍ਰੋਪਰ ਤਰੀਕੇ ਨਾਲ ਇਹ ਕਹਿ ਲਈਏ ਕਿ ਅ, ਜਿਵੇਂ ਅੱਜ ਕੱਲ੍ਹ ਸਭ ਕੋਲ ਕਾਰ ਨੇ, ਐਕਟਿਵਾਜ਼ ਨੇ, ਆਪਣੇ ਬਾਈਕ ਨੇ, ਆਪਣੇ ਪਰਸਨਲ ਵਹੀਕਲ ਨੇ, ਤਾਂ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਜਿਹੜੇ ਰਿਕਸ਼ਾ ਚਾਲਕਾਂ ਦੀ ਜਿਹੜੀ ਜ਼ਰੂਰਤ ਹੈ ਉਹ ਵੀ ਕਿਤੇ ਨਾ ਕਿਤੇ ਘਟਦੀ ਜਾ ਰਹੀ ਹੈ, ਲੇਕਿਨ ਇਹਨਾਂ ਨੇ ਆਪਣਾ ਪਰਿਵਾਰ ਦਾ ਗੁਜ਼ਾਰਾ ਵੀ ਕਰਨਾ ਹੈ। ਤਾਂ ਅੱਜ ਇਹਨਾਂ ਸਾਰਿਆਂ ਦੇ ਨਾਲ ਪਹੁੰਚੇ ਹਾਂ, ਇਹਨਾਂ ਸਾਰਿਆਂ ਦੇ ਨਾਲ ਸਾਡੇ ਅ, ਸ਼ਵੇਤਾ ਸਚਦੇਵਾ ਜੀ ਦਾ ਬਰਥਡੇ ਮਨਾਉਣ ਵਾਸਤੇ, ਜਨਮ ਦਿਨ ਮਨਾਉਣ ਵਾਸਤੇ। ਔਰ ਇਹੀ ਕਾਮਨਾ ਕਰਾਂ ਕਰਾਂਗੀ ਕਿ ਸ਼ਵੇਤਾ ਜੀ ਹਮੇਸ਼ਾ ਖੁਸ਼ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ, ਅ, ਸਵਸਥ ਰਹਿਣ ਤੇ ਖੁਸ਼ ਰਹਿਣ। ਔਰ ਸਾਡੀ ਸੁਸਾਇਟੀ ਦਾ ਹਮੇਸ਼ਾ ਟੀਚਾ ਹੀ ਇਹ ਹੈ, ਕਿਸੇ ਵੀ ਮੈਂਬਰ ਦਾ ਜਦੋਂ ਬਰਥਡੇ ਹੁੰਦਾ ਹੈ, ਉਹਦੇ ਬਰਥਡੇ ਨੂੰ ਸਪੈਸ਼ਲ ਬਣਾਇਆ ਜਾਵੇ। ਕੇਕ ਕੱਟ ਕੇ ਜਾਂ ਪਾਰਟੀ ਕਰਕੇ ਤਾਂ ਆਪਾਂ ਸਾਰੇ ਹੀ ਮਨਾਉਂਦੇ ਹਾਂ, ਲੇਕਿਨ ਉਹਨੂੰ ਵੱਖਰਾ ਕਿਸ ਤਰੀਕੇ ਨਾਲ ਬਣਾਇਆ ਜਾਵੇ ਤਾਂ ਕਿ ਦੂਜਿਆਂ ਨੂੰ ਖੁਸ਼ੀ ਮਿਲੇ। ਔਰ ਅੱਜ ਦੀ ਜਿਹੜੀ ਖੁਸ਼ੀ ਹੈ ਉਹ ਅ, ਵੇਖ ਕੇ ਹੀ ਬੜਾ ਅ, ਜਿਹੜਾ ਇਹ ਦਿਲ ਖੁਸ਼ ਹੋਇਆ ਹੈ, ਔਰ ਕਿਉਂਕਿ ਰਿਕਸ਼ਾ ਚਾਲਕ ਇੱਥੇ ਬੈਠੇ ਹੋਏ ਸੀ, ਬਜ਼ੁਰਗ ਵੀ ਨੇ ਕਾਫੀ, ਜਿਹੜੇ ਆਪਣੇ ਪਰਿਵਾਰ ਦਾ ਪੇਟ ਵੀ ਕਿਤੇ ਨਾ। ਔਰ ਮੈਂ ਇਹਨਾਂ ਅ, ਸਾਰਿਆਂ ਨੂੰ ਇਹੀ ਕਹਾਂਗੀ ਕਿ ਆਪਣਾ ਜਿਹੜਾ ਆਸ਼ੀਰਵਾਦ ਹੈ ਐਵੇਂ ਹੀ ਬਣਾਈ ਰੱਖਿਓ, ਤਾਂ ਕਿ ਅਸੀਂ ਆਪਣੀ ਸੁਸਾਇਟੀ ਦੇ ਥਰੂ ਜਿਹੜੇ ਨੇਕ ਉਪਰਾਲੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਰਦੇ ਰਹੀਏ।
ਜੀ, ਧੰਨਵਾਦ।